ਪੰਜ ਮਹੀਨੇ ਦੋ ਦਿਨਾਂ ਦੀ ਗੱਭਣ ਹੈਗੀ। ਅੱਜ ਬਾਰਾਂ ਤਰੀਕ ਹੋ ਗਈ ਤੇ ਦਸ ਤਰੀਕ ਤੋਂ ਇਹਨੂੰ ਛੇਵਾਂ ਮਹੀਨਾ ਸਟਾਰਟ ਹੋ ਗਿਆ। L D F Lakshmi dairy farm ਵਾਲੇ Kohinoor ਬੁੱਲ ਤੋਂ ਇਹ ਗੱਭਣ ਹੈਗੀ ਤੇ ਪੰਜ ਲੀਟਰ ਦੁੱਧ ਹੈਗਾ। ਤੇ ਥਾਂ ਦੀ ਕਮੀ ਕਾਰਨ ਪਸ਼ੂ ਜ਼ਿਆਦਾ ਹੋਣ ਕਰਕੇ ਆਪਾਂ ਵੇਚ ਰਹੇ ਹਾਂਗੇ, ਤੇ ਨਹੀਂ ਵੇਚਣੀ ਨਹੀਂ ਸੀਗੀ, ਪਸ਼ੂ ਰੱਖੇ ਵੇ ਸੀਗੇ। ਤੇ ਬਾਕੀ ਇਹਦਾ ਰਵਾ ਆਪਾਂ ਰੱਖ ਲਿਆ। ਦੋ ਝੋਟੀਆਂ ਇਹਦੀਆਂ ਆਪਣੇ ਕੋਲੇ ਹੈਗੀਆਂ, ਇੱਕ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਮੋਦੀ ਬੁੱਲ ਦੀ ਝੋਟੀ ਆ ਆਪਣੇ ਕੋਲੇ, ਉਹ ਵੀ F M R Kohinoor mother Dhanno. ਬਾਕੀ ਜਿਹੜੇ ਭਰਾ ਨੇ ਲਿਜਾਣੀ ਆ, ਸਟਰਾ ਆਪਣੇ ਕੋਲੇ ਆ ਤੇ ਤੁਸੀਂ ਆਪਣੇ ਕੋਲੇ ਆ ਕੇ ਵੀ ਦੇਖ ਸਕਦੇ ਹੋ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਤੇ ਇਹ ਜਿਹੜੀ ਵੀਡੀਓ ਬਣਾ ਰਹੇ ਹਾਂ ਅੱਜ ਆਪਾਂ ਆਪਣੇ ਘਰ ਤੋਂ ਹੀ ਬਣਾ ਰਹੇ ਹਾਂ ਤੇ ਆਪਣੇ ਘਰ ਦੇ ਕੋਈ ਆਪਾਂ ਇਹ ਮੱਝ ਵਿਕਾਊ ਕਰੀ ਆ। ਤੇ ਸਾਹਮਣੇ ਮੱਝ ਤੁਸੀਂ ਜਿਹੜੀ ਦੇਖ ਰਹੇ ਹੋ ਸਕਰੀਨ ਦੇ ਉੱਤੇ, ਇਹ ਆਪਣੇ ਘਰ ਦੀ ਮੱਝ ਆ ਤੇ ਇਹ ਆਪਾਂ ਵਿਕਾਊ ਕਰੀ ਹੈਗੀ। ਤੋਕੜ ਗੱਭਣ ਚੈੱਕ ਪਾਸ ਆ ਗਈ। ਪੰਜ ਮਹੀਨੇ ਤਕਰੀਬਨ ਹੋ ਗਏ ਇਹਦੇ ਸੀਮਨ ਲੱਗੇ ਨੂੰ ਤੇ ਇਸ ਦਸ ਤਰੀਕ ਨੂੰ ਛੇਵਾਂ ਮਹੀਨਾ ਲੱਗ ਗਿਆ। ਬਾਰਾਂ ਤਰੀਕ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂਗੇ ਤੇ ਜਿਹੜੀ ਇਹ ਦਸ ਤਰੀਕ ਲੰਘੀ ਆ, ਇੱਕ ਦੋ ਦਿਨ ਹੋ ਗਏ, ਇਸ ਦਸ ਤਰੀਕ ਨੂੰ ਇਹਨੂੰ ਪੰਜ ਮਹੀਨੇ ਪੂਰੇ ਹੋ ਕੇ ਤੇ ਛੇਵਾਂ ਮਹੀਨਾ ਲੱਗ ਗਿਆ। ਤੇ ਪੰਜਵਾਂ ਸੂਆ ਸੂਣਾ ਇਹਨੇ ਇਸ ਵਾਰ। ਚਾਰ ਸੂਏ ਇਹ ਆਪਣੇ ਕੋਲੇ ਸੂਈ ਹੈਗੀ ਤੇ ਇਸ ਵਾਰ ਇਹ ਪੰਜਵੇਂ ਸੂਏ ਲਈ ਪੰਜ ਮਹੀਨੇ ਤੇ ਦੋ ਦਿਨਾਂ ਦੀ ਇਹ ਗੱਭਣ ਆ ਗਈ ਤੇ ਛੇਵਾਂ ਮਹੀਨਾ ਇਹਨੂੰ ਸਟਾਰਟ ਹੋ ਗਿਆ। ਤੇ ਦੇਖ ਸਕਦੇ ਹੋ ਤੁਸੀਂ, ਕੱਦ ਕਾਠ ਵੀ ਠੀਕ ਹੈ ਇਹਦਾ ਤੇ ਕੋਈ ਬਾਹਲਾ ਜ਼ਿਆਦਾ ਵੀ ਨਹੀਂ ਕਹਿ ਸਕਦੇ ਤੇ ਮਧਰੀ ਵੀ ਨਹੀਂ ਹੈਗੀ ਗੀ, ਦਰਮਿਆਨੇ ਕੱਦ ਕਾਠ ਦੇ ਵਿੱਚ ਆ ਗਈ। ਤੇ ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ ਆ, ਫੇਸ ਕੁਆਲਿਟੀ ਸੋਹਣੀ ਆ, ਸਿੰਗਾਂ ਦੀ ਵੀ ਕੁੰਡੀ ਹੈਗੀ। ਸਿੰਗ ਦੇਖ ਸਕਦੇ ਹੋ ਤੁਸੀਂ, ਸਿੰਗ ਐਨ ਜਮਾਂ ਕੁੰਡੇ ਹੈਗੇ ਦੋਵੇਂ। ਤੇ ਠੰਡੀ ਸੀਲ ਆ, ਬਾਕੀ ਕਿਸੇ ਤਰ੍ਹਾਂ ਦੀ ਇਹਨੂੰ ਕੋਈ ਦਿੱਕਤ ਨਹੀਂ, ਕੋਈ ਗੜਬੜ ਨਹੀਂ ਕਰਦੀ ਗੀ। ਤੇ ਬਾਕੀ ਥਣਾਂ ਦੇ ਵਿੱਚ ਵਿੱਥੀ ਵੁੱਥੀ ਵੀ ਚੰਗੀ ਹੈਗੀ ਤੇ ਬਾਡੀ ਬਣਤਰ ਦੀ ਵੀ ਵਧੀਆ ਚੰਗੀ ਮੱਝ ਹੈਗੀ ਤੇ ਘਰ ਦੀ ਮੱਝ ਹੈਗੀ ਆਪਣੀ, ਕੋਈ ਖਰੀਦੀ ਵੀ ਨਹੀਂ ਹੈਗੀ ਗੀ। ਥਣ ਲੇਵੇ ਨੂੰ ਵੀ ਜਮਾਂ ਸਾਫ਼ ਆ ਗਈ ਤੇ ਬਰੋਬਰ ਦੁੱਧ ਆ, ਧਾਰਾਂ ਇੱਕੋ ਜਿਹੀਆਂ, ਕਿਸੇ ਪ੍ਰਕਾਰ ਦਾ ਥਣਾਂ ਦੇ ਵਿੱਚ ਕੋਈ ਨੁਕਸ ਨਹੀਂ ਹੈਗਾ, ਸਾਰੇ ਪੱਖਾਂ ਤੋਂ ਓਕੇ ਹੈਗੀ।
ਅਤੇ ਜਿਹੜੀ ਖਾਸ ਗੱਲ ਹੈ ਇਹਦੀ, ਇੱਕ ਤਾਂ ਇਹ ਜਦੋਂ ਸੂੰਦੀ ਆ, ਸੂ ਕੇ ਦੋ ਮਹੀਨਿਆਂ ਦੇ ਵਿੱਚ ਇਹ ਗੱਭਣ ਹੋ ਜਾਂਦੀ ਆ ਆਪਣੇ ਆਪ ਹੀ। ਹਰੇਕ ਸਾਲ ਇਹਨੇ ਸੂਆ ਦੇਣਾ ਗਾ, ਕਦੇ ਵੀ ਇਹਨੇ ਵਰਾ ਨਹੀਂ ਭੰਨਿਆ, ਕਦੇ ਇਹਨੇ ਕੋਈ ਰਿਪੀਟ ਨਹੀਂ ਕਰਿਆ ਗਾ। ਦੋ ਮਹੀਨਿਆਂ ਬਾਅਦ ਇਹ ਹਰੇਕ ਵਾਰੀ ਬਣ ਜਾਂਦੀ ਆ। ਇਸ ਵਾਰ ਵੀ ਦੋ ਮਹੀਨਿਆਂ ਦੀ ਬਣ ਗਈ ਸੀਗੀ ਇਹ, ਅਤੇ ਇੱਕੋ ਟੀਕੇ 'ਤੇ ਊਂ ਰਹਿ ਜਾਂਦੀ ਹੈ। ਗੁਣ ਬਹੁਤ ਹੈ ਇਸ ਮੱਝ ਦੇ, ਅਤੇ ਆਪਾਂ ਵੇਚਣੀ ਤਾਂ ਹੈ ਨਹੀਂ ਸੀ, ਚਲੋ ਮਜਬੂਰੀ ਕਰਕੇ ਵੇਚ ਰਹੇ ਹਾਂ, ਪਸ਼ੂ ਜ਼ਿਆਦਾ ਹੋਣ ਕਾਰਨ ਵੇਚ ਰਹੇ ਆਂਗੇ, ਅਤੇ ਨਹੀਂ ਆਪਾਂ ਵੇਚਣੀ ਨਹੀਂ ਸੀਗੀ ਕਿਉਂਕਿ ਮੱਝ ਚੰਗੀ ਹੈਗੀ। ਬਾਰਾਂ ਤੇਰਾਂ ਲੀਟਰ ਇਹ ਦੁੱਧ ਦੇ ਦਿੰਦੀ ਹੈਗੀ ਤਾਜ਼ੀ, ਅਤੇ ਸੇਵਾ ਬਾਕੀ ਸੇਵਾ 'ਤੇ ਹੁੰਦਾ, ਸੇਵਾ ਨਾਲ ਵੱਧ ਵੀ ਸਕਦਾ। ਅਤੇ ਆਪਾਂ ਨੋਰਮਲ ਖੁਰਾਕ 'ਤੇ ਹੀ ਸਾਰੇ ਪਸ਼ੂਆਂ ਦਾ ਦੁੱਧ ਚੋਂਦੇ ਆਂਗੇ, ਅਤੇ ਲੰਮਾ ਸਮਾਂ ਇਹ ਦੁੱਧ ਦਿੰਦੀ ਹੈਗੀ। ਜਦੋਂ ਇਹ ਗੱਭਣ ਹੋ ਜਾਂਦੀ ਆ, ਗੱਭਣ ਹੋ ਕੇ ਇਹ ਸੱਤ ਸਾਢੇ ਸੱਤ ਮਹੀਨੇ, ਅੱਠ ਮਹੀਨੇ ਵੀ ਦੁੱਧ ਦੇ ਦਿੰਦੀ ਆ ਕਿਤੇ ਕਿਤੇ, ਜਾਣੀ ਸੱਤ ਸਾਢੇ ਸੱਤ ਮਹੀਨੇ ਦਾ ਪੱਕਾ ਹੀ ਦਿੰਦੀ ਹੈਗੀ, ਅਤੇ ਅੱਠ ਮਹੀਨੇ ਤਾਈਂ ਵੀ ਦੁੱਧ ਦੇ ਜਾਂਦੀ ਹੈਗੀ ਇਹ। ਅਤੇ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ, ਪੰਜਾਂ ਮਹੀਨਿਆਂ ਦੀ ਹੋ ਗਈ ਹਜੇ, ਦੋ ਢਾਈ ਮਹੀਨੇ ਦੁੱਧ ਦੇਊਗੀ ਇਹ। ਅਤੇ ਪੰਜ ਮਹੀਨੇ ਇਹ ਬਿਨਾਂ ਬੱਚੇ ਤੋਂ, ਬਿਨਾਂ ਚਾੜ ਤੋਂ, ਬਿਨਾਂ ਕਿਸੇ ਵੀ ਟੀਕੇ ਟੱਲੇ ਕਾਸੇ ਤੋਂ ਵੀ, ਟੀਕਾ ਤਾਂ ਆਪਾਂ ਕਿਤੇ ਲਾਇਆ ਹੀ ਨਹੀਂ, ਅਤੇ ਇਹ ਥਾਪੀ 'ਤੇ ਹੀ ਇਹ ਮਿਲਦੀ ਹੈਗੀ। ਪੰਜ ਮਹੀਨੇ ਇਹ ਥਾਪੀ 'ਤੇ ਦੁੱਧ ਦਿੰਦੀ ਹੈਗੀ। ਨਾ ਇਹਨੂੰ ਕੋਈ ਚਾਟ ਪਾਉਣ ਦੀ ਲੋੜ ਆ, ਨਾ ਪੱਠੇ ਪਾਉਣ ਦੀ ਲੋੜ ਆ, ਨਾ ਖੁਰਨੀ 'ਤੇ ਬੰਨ੍ਹਣ ਦੀ ਲੋੜ ਆ। ਅਤੇ ਜਿੱਥੇ ਵੀ ਜਿਵੇਂ ਪਸ਼ੂ ਬੈਠੇ ਹੁੰਦੇ ਆ ਵਿਹੜੇ ਦੇ ਵਿੱਚ, ਉੱਦਾਂ ਹੀ ਇਹਨੂੰ ਆਪਾਂ ਖੜ੍ਹੀ ਕਰਕੇ ਅਤੇ ਉੱਦਾਂ ਹੀ ਥਾਪੀ ਮਾਰ ਕੇ ਬਹਿ ਜਾਈਦਾ, ਇੰਨੀ ਠੰਡੀ ਸੀਲ ਆ। ਅਤੇ ਉੱਦਾਂ ਹੀ ਆਪਾਂ ਇਹਨੂੰ ਚੋਂਦੇ ਹਾਂ ਪੰਜ ਮਹੀਨੇ। ਉਸ ਤੋਂ ਬਾਅਦ ਜਿਹੜੇ ਦੋ ਢਾਈ ਮਹੀਨੇ ਰਹਿ ਜਾਂਦੇ ਆ, ਉਹ ਆਪਾਂ ਚਾੜ 'ਤੇ ਚੋਂਦੇ ਹਾਂ ਇਹਨੂੰ। ਪੰਜ ਮਹੀਨੇ ਬਿਨਾਂ ਬੱਚੇ ਤੋਂ, ਬਿਨਾਂ ਚਾੜ ਤੋਂ ਇਹ ਦੁੱਧ ਦਿੰਦੀ ਆ ਥਾਪੀ 'ਤੇ ਹੀ, ਅਤੇ ਦੋ ਢਾਈ ਮਹੀਨੇ ਉਸ ਤੋਂ ਬਾਅਦ ਇਹ ਚਾੜ 'ਤੇ ਦੁੱਧ ਦਿੰਦੀ ਆ। ਅਤੇ ਬਾਕੀ ਹੋਰ ਖਾਸੀਅਤ ਇਹਦੀ, ਜਦੋਂ ਇਹ ਸੂੰਦੀ ਹੈਗੀ, ਸਿਰਫ ਇੱਕ ਮਹੀਨਾ ਬੱਚਾ ਚੁੰਘਾਉਂਦੇ ਹਾਂ, ਉਦੋਂ ਬਾਅਦ ਬੱਚੇ ਨੂੰ ਤਾਂ ਚੁੰਘਣੀ 'ਤੇ ਲਾ ਲਈਦਾ, ਅਤੇ ਇਹ ਇਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਬੱਚੇ ਦੀ। ਇੱਕ ਮਹੀਨੇ ਬਾਅਦ ਛੱਡੋ ਨਾ ਛੱਡੋ, ਬੱਚੇ ਦਾ ਇੰਨਾ ਇਹ ਕਰਦੀ ਨਹੀਂ ਹੈਗੀ ਗੀ, ਅਤੇ ਬਿਨਾਂ ਬੱਚੇ ਤੋਂ ਵੀ ਆਪਾਂ ਚੋ ਸਕਦੇ ਆਂਗੇ। ਇੱਦਾਂ ਨਹੀਂ ਹੈਗਾ ਗਾ ਵੀ ਬੱਚੇ ਨੂੰ ਲੈਂਦੀ ਨਹੀਂ ਗੀ, ਉੱਦਾਂ ਨਹੀਂ ਗੱਲ ਹੈਗੀ ਵੀ ਮਤਲਬ ਕਿ ਸ਼ਰੀਫ ਅਤੇ ਠੰਡੀ ਸੀਲ ਇੰਨੀ ਹੈਗੀ ਵੀ ਮਹੀਨਾ ਕੁ ਆਪਾਂ ਬੱਚਾ ਛੱਡਦੇ ਹਾਂ ਅਤੇ ਉਦੋਂ ਬਾਅਦ ਬੱਚਾ ਛੱਡਣ ਦੀ ਵੀ ਲੋੜ ਨਹੀਂ, ਜਿਵੇਂ ਮਰਜ਼ੀ ਇਹਨੂੰ ਚੋ ਲਓ ਉਵੇਂ ਖੜ੍ਹੀ ਨੂੰ। ਇੰਨੇ ਇਹਦੇ ਵਿੱਚ ਗੁਣ ਆ ਗਏ ਅਤੇ ਲੰਮਾ ਸਮਾਂ ਦੁੱਧ ਦਿੰਦੀ ਆ। ਅਤੇ ਹੁਣ ਇਸ ਵਕਤ ਇਹ ਪੰਜ ਮਹੀਨੇ ਅਤੇ ਦੋ ਦਿਨਾਂ ਦੀ ਗੱਭਣ ਹੈਗੀ, ਛੇਵਾਂ ਮਹੀਨਾ ਸਟਾਰਟ ਹੋ ਗਿਆ, ਦੋ ਤੋਂ ਢਾਈ ਮਹੀਨੇ ਹਜੇ ਇਹ ਹੋਰ ਦੁੱਧ ਦੇਊਗੀ, ਅਤੇ ਅਸੀਂ ਦੋ ਢਾਈ ਮਹੀਨੇ ਰਹਿੰਦੇ ਡਰਾਈ ਕਰਦੇ ਹੁੰਦੇ ਹਾਂ ਇਹਨੂੰ, ਅਤੇ ਲੰਮਾ ਸਮਾਂ ਦੁੱਧ ਦਿੰਦੀ ਹੈਗੀ। ਅਤੇ ਬਾਕੀ ਫੈਟ ਬਹੁਤ ਜ਼ਿਆਦਾ ਹੁੰਦੀ ਆ, ਅੱਠ ਨੌ ਤਾਂ ਨੋਰਮਲ ਹੀ ਹੁੰਦੀ ਆ, ਦਸ ਤਾਈਂ ਵੀ ਜਾ ਵੜਦੀ ਆ ਇਹਦੀ ਫੈਟ।
ਅਤੇ ਜਿਹੜਾ ਦੁੱਧ ਆ ਹੁਣ ਇਸ ਟਾਈਮ ਇਸ ਟਾਈਮ ਦੁੱਧ ਹੈਗਾ ਇਹਦਾ ਪੰਜ ਲੀਟਰ, ਪੰਜ ਲੀਟਰ ਦੁੱਧ ਆ, ਦੋਨੇ ਟਾਈਮ ਮਿਲਦੀ ਆ ਅਤੇ ਦੋਨੇ ਟਾਈਮ ਹੀ ਚੋਂਦੇ ਆ ਇਹਨੂੰ। ਦੋਨੇ ਟਾਈਮਾਂ ਦਾ ਪੰਜ ਲੀਟਰ ਦੁੱਧ ਹੈਗਾ। ਅਤੇ ਚੈੱਕ ਪਾਸ ਕਰਾਈ ਵੀ ਆਪਣੀ, ਪੰਜ ਮਹੀਨੇ ਦੋ ਦਿਨਾਂ ਦੀ ਚੈੱਕ ਪਾਸ ਆ ਗਈ, ਆਪਣੀ ਚੈੱਕ ਕਰਾਈ ਵੀ ਆ। ਜਿਹੜੇ ਭਰਾ ਨੇ ਲਿਜਾਣੀ ਆ, ਉਹ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਕੇ ਤਸੱਲੀ ਕਰਕੇ ਲਿਜਾ ਸਕਦਾ। ਅਤੇ ਥਣਾਂ ਥੁਣਾਂ ਨੂੰ ਵੀ ਓਕੇ ਹੀ ਆ, ਥਣ ਆਪਦੇ ਚੈੱਕ ਕਰਕੇ ਲਿਜਾ ਸਕਦਾ ਅਤੇ ਦੁੱਧ ਇੰਨਾ ਚੋ ਕੇ ਲਿਜਾ ਸਕਦਾ। ਹਰ ਪੱਖ ਤੋਂ ਜਿਹਨੂੰ ਵੀ ਪਸੰਦ ਆਉਂਦੀ ਹੈ, ਹਰ ਪੱਖ ਤੋਂ ਆਪਦੀ ਤਸੱਲੀ ਕਰਕੇ ਲਿਜਾ ਸਕਦਾ। ਘਰੋਂ ਬਾਹਰ ਦੀ ਆਪਣੀ ਕੋਈ ਗਾਰੰਟੀ ਨਹੀਂ, ਕਿਉਂਕਿ ਪਸ਼ੂ ਓਪਰਾ ਵੀ ਕਰ ਜਾਂਦਾ, ਥਾਂ ਵੀ ਓਪਰਾ ਹੋ ਜਾਂਦਾ, ਬੰਦੇ ਵੀ ਓਪਰੇ ਹੋ ਜਾਂਦੇ ਆ। ਅਤੇ ਕਿਸੇ ਪਸ਼ੂਆਂ 'ਚ ਜਾਂਦੀ ਹੈ ਤਾਂ ਪਸ਼ੂ ਵੀ ਓਪਰੇ, ਸਾਰਾ ਕੁਛ ਹੀ ਓਪਰਾ ਹੋ ਜਾਂਦਾ। ਅਤੇ ਇਸੇ ਲਈ ਘਰ ਦੀ ਆਪਣੀ ਗਾਰੰਟੀ ਆ, ਇੱਥੋਂ ਤੁਸੀਂ ਹਰ ਪੱਖ ਤੋਂ ਤਸੱਲੀ ਕਰਕੇ ਲਿਜਾ ਸਕਦੇ ਹੋ ਇਹਨੂੰ। ਉਸ ਤੋਂ ਬਾਅਦ ਆਪਣੀ ਕੋਈ ਗਾਰੰਟੀ ਨਹੀਂ, ਕਿਉਂਕਿ ਸਾਂਭ ਸੰਭਾਲ 'ਤੇ ਵੀ ਹੁੰਦਾ ਗਾ, ਬਾਕੀ ਸੇਵਾ ਪਾਣੀ 'ਤੇ ਹੁੰਦਾ, ਕਈ ਗੱਲਾਂ ਬਣ ਜਾਂਦੀਆਂ, ਮੁੜ ਕੇ ਉਸ ਗੱਲ ਦਾ ਲਾਂਭਾ ਨਾ ਆਵੇ। ਇਸ ਲਈ ਆਪਾਂ ਤੁਹਾਨੂੰ ਸਾਰੀ ਜੋ ਵੀ ਜਾਣਕਾਰੀ ਆ ਸਾਰੀ ਸਹੀ ਦਿੱਤੀ ਆ, ਜੋ ਗੱਲ ਕਹੀ ਆ ਉਹ ਸਾਰੀ ਸਹੀ ਨਿਕਲੂਗੀ। ਅਤੇ ਜਿਹਨੂੰ ਵੀ ਪਸੰਦ ਆਉਂਦੀ ਹੈ, ਤੁਸੀਂ ਤਸੱਲੀ ਕਰਕੇ ਲਿਜਾ ਸਕਦੇ ਹੋ। ਅਤੇ ਜਿਹੜਾ ਇਹਦੇ ਸੀਮਨ ਲੱਗਿਆ ਵਾ, ਉਹ ਵੀ ਬਹੁਤ ਚੰਗਾ ਲੱਗਿਆ ਵਾ। Lakshmi dairy farm L D F ਵਾਲੇ Kohinoor ਬੁੱਲ ਦਾ ਸੀਮਨ ਲੱਗਿਆ ਵਾ ਇਹਦੇ। ਲਕਸ਼ਮੀ ਡੇਅਰੀ ਫਾਰਮ ਵਾਲਿਆਂ ਦੇ Kohinoor ਬੁੱਲ ਦਾ ਇਹਦੇ ਸੀਮਨ ਲੱਗਿਆ ਵਾ ਗਾ। ਅਤੇ ਉਹ ਤੁਹਾਨੂੰ ਆਪਾਂ ਸਟਰਾ ਵੀ ਦਿਖਾ ਦਿੰਦੇ ਹਾਂ। ਦੇਖ ਸਕਦੇ ਹੋ ਸਟਰਾ, ਸ਼ਾਇਦ ਤੁਹਾਨੂੰ ਕਲੀਅਰ ਦੀਂਦਾ ਹੋਣਾ, ਅਤੇ ਬਾਕੀ ਕੈਮਰੇ ਦੇ ਵਿੱਚ ਕਈ ਵਾਰੀ ਇੱਦਾਂ ਹੋ ਜਾਂਦਾ ਵੀ ਕਲੀਅਰ ਨਹੀਂ ਦੀਂਦਾ ਗਾ, ਅਤੇ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੀ ਆ। ਕੈਮਰੇ 'ਚ ਕੇਰਾਂ ਦਾ ਦਿਸ ਰਿਹਾ, ਹੋ ਸਕਦਾ ਤੁਹਾਨੂੰ ਨਾ ਦਿਸੇ ਬਾਅਦ ਦੇ ਵਿੱਚ। ਦੇਖ ਸਕਦੇ ਹੋ L D F M R Kohinoor mother Dhanno. ਬਾਕੀ ਜਿਹੜੇ ਭਰਾ ਨੇ ਲਿਜਾਣੀ ਆ, ਸਟਰਾ ਆਪਣੇ ਕੋਲੇ ਆ, ਅਤੇ ਤੁਸੀਂ ਆਪਣੇ ਕੋਲੇ ਆ ਕੇ ਵੀ ਦੇਖ ਸਕਦੇ ਹੋ। ਕਈ ਵਾਰੀ ਕੈਮਰੇ ਦੇ ਵਿੱਚ ਨਹੀਂ ਦਿਸਦਾ, ਤੁਸੀਂ ਆਪਣੇ ਕੋਲੇ ਆ ਕੇ ਵੀ ਸਟਰਾ ਦੇਖ ਸਕਦੇ ਹੋ। ਆਪਾਂ ਚੰਗਾ ਹੀ ਸੀਮਨ ਲਵਾਉਂਦੇ ਆਂਗੇ, ਮਾੜਾ ਸੀਮਨ ਨਹੀਂ ਕਦੇ ਲਵਾਇਆ, ਅਤੇ ਹਰੇਕ ਦਾ ਰਿਕਾਰਡ ਸਾਂਭੀ ਦਾ, ਸਟਰਾ ਸਾਂਭੀ ਦਾ ਗਾ। Kohinoor ਬੁੱਲ ਦਾ ਇਹਦੇ ਸੀਮਨ ਲੱਗਿਆ ਵਾ। ਬਾਕੀ ਸਕਰੀਨ 'ਤੇ ਨੰਬਰ ਚੱਲੀ ਜਾਂਦਾ, ਇਸ ਨੰਬਰ 'ਤੇ ਤੁਸੀਂ ਕੰਟੈਕਟ ਕਰਨਾ ਗਾ। ਡਿਟੇਲ ਤੁਹਾਨੂੰ ਆਪਾਂ ਤਕਰੀਬਨ ਸਾਰੀ ਦੱਸਤੀ ਹੈਗੀ, ਅਤੇ ਜਿਹੜੇ ਭਰਾ ਨੇ ਲੈਣੀ ਆ ਹੈ ਨਾ, ਅਤੇ ਉਹੀ ਭਰਾ ਫੋਨ ਕਰਿਓ ਅਤੇ ਇੱਥੇ ਆ ਕੇ ਆਪਦੀ ਤਸੱਲੀ ਕਰਿਓ। ਟਾਈਮ ਪਾਸ ਵਾਲੇ ਫੋਨ ਨਾ ਕਰਿਓ, ਟਾਈਮ ਪਾਸ ਵਾਲੇ ਫੋਨ ਬਹੁਤ ਜ਼ਿਆਦਾ ਕਰਦੇ ਆ। ਇਹਨਾਂ ਚੀਜ਼ਾਂ 'ਚ ਕੋਈ ਫਾਇਦਾ ਨਹੀਂ ਹੁੰਦਾ, ਨਾਲੇ ਤਾਂ ਤੁਸੀਂ ਆਪਦਾ ਟਾਈਮ ਖਰਾਬ ਕਰਦੇ ਹੋ, ਨਾਲੇ ਦੂਜੇ ਦਾ ਕਰਦੇ ਹੋ। ਜਿਹਨੂੰ ਲੋੜ ਆ ਉਹੀ ਭਰਾ ਫੋਨ ਕਰਿਓ, ਕੰਮ ਧੰਦੇ ਹੁੰਦੇ ਆ, ਇੰਨਾ ਟਾਈਮ ਵੀ ਨਹੀਂ ਹੁੰਦਾ ਫੋਨ ਚੱਕਣ ਦਾ। ਅਤੇ ਡਿਟੇਲ ਕਿਉਂਕਿ ਤੁਹਾਨੂੰ ਆਪਾਂ ਸਾਰੀ ਦੱਸਤੀ ਆ, ਫਿਰ ਐਵੇਂ ਵਾਰੀ ਵਾਰੀ ਕੋਈ ਪੁੱਛੀ ਜਾਵੇ ਕਿੰਨੇ ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆ ਜਾਂ ਕਿਵੇਂ ਆ, ਕਿਹੜਾ ਟੀਕਾ ਲੱਗਿਆ, ਕੀ ਗੱਲਬਾਤ ਆ, ਆਪਾਂ ਤੁਹਾਨੂੰ ਸਾਰੀ ਡਿਟੇਲ ਦੱਸਤੀ ਆ। ਪੁੱਛਣ ਵਾਲਾ ਤਾਂ ਕੁਛ ਰਹਿ ਹੀ ਨਹੀਂ ਗਿਆ। ਅਤੇ ਜਿਹਨੂੰ ਪਸੰਦ ਆਉਂਦੀ ਉਹੀ ਫੋਨ ਕਰਿਓ, ਅਤੇ ਐਵੇਂ ਵਾਧੂ ਬੰਦਾ ਫੋਨ ਨਾ ਕਰਿਓ, ਕਿਉਂਕਿ ਪਰੇਸ਼ਾਨੀ ਹੁੰਦੀ ਹੈਗੀ, ਸਵਾਦਾਂ ਵਾਲੇ ਬਾਹਲੇ ਹੁੰਦੇ ਆ। ਬਾਕੀ ਕਮੈਂਟਾਂ ਦੇ ਵਿੱਚ ਵੀ ਰੇਟ ਬਥੇਰੇ ਲਾਉਂਦੇ ਆ, ਰੇਟ ਖਰਾਬ ਕਰਨ ਦੇ ਮਾਰੇ। ਉਹ ਵੀ ਬੇਨਤੀ ਆ ਵੀ ਇਹੋ ਜਿਹਾ ਕੰਮ ਨਾ ਕਰਿਓ, ਠੀਕ ਆ ਨਾ। ਜਿਹਨੂੰ ਪਸੰਦ ਆਉਂਦੀ ਆ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਜੇ ਨਹੀਂ ਪਸੰਦ ਆਉਂਦੀ ਤਾਂ ਕੋਈ ਲੋੜ ਨਹੀਂ, ਤੇ ਵੀਡੀਓ ਨੂੰ ਤੁਸੀਂ ਸਕਿੱਪ ਕਰ ਸਕਦੇ ਹੋਗੇ। ਤੁਹਾਨੂੰ ਦੁਬਾਰੇ ਡਿਟੇਲ ਇੱਕ ਵਾਰੀ ਫੇਰ ਦੱਸ ਦਿੰਦੇ ਆ, ਵੈਸੇ ਸਾਰੀ ਡਿਟੇਲ ਦੱਸਤੀ ਹੈਗੀ। ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ, ਘਰ ਦੀ ਲੋੜ ਵਾਸਤੇ ਜਿਵੇਂ ਪਸ਼ੂ ਰੱਖੇ ਹੁੰਦੇ ਇੱਦਾਂ ਪਸ਼ੂ ਰੱਖੇ ਵੇ ਹੈਗੇ। ਪੰਜਵੇਂ ਸੂਏ ਵਾਸਤੇ ਇਹ ਗੱਭਣ ਹੈਗੀ ਤੇ ਪੰਜ ਮਹੀਨੇ ਦੋ ਦਿਨਾਂ ਦੀ ਗੱਭਣ ਹੈਗੀ। ਅੱਜ ਬਾਰਾਂ ਤਰੀਕ ਹੋ ਗਈ ਤੇ ਦਸ ਤਰੀਕ ਤੋਂ ਇਹਨੂੰ ਛੇਵਾਂ ਮਹੀਨਾ ਸਟਾਰਟ ਹੋ ਗਿਆ। L D F Lakshmi dairy farm ਵਾਲੇ Kohinoor ਬੁੱਲ ਤੋਂ ਇਹ ਗੱਭਣ ਹੈਗੀ ਤੇ ਪੰਜ ਲੀਟਰ ਦੁੱਧ ਹੈਗਾ। ਤੇ ਥਾਂ ਦੀ ਕਮੀ ਕਾਰਨ ਪਸ਼ੂ ਜ਼ਿਆਦਾ ਹੋਣ ਕਰਕੇ ਆਪਾਂ ਵੇਚ ਰਹੇ ਹੈਗੇ, ਤੇ ਨਹੀਂ ਵੇਚਣੀ ਨਹੀਂ ਸੀਗੀ, ਪਸ਼ੂ ਰੱਖੇ ਵੇ ਸੀਗੇ। ਤੇ ਬਾਕੀ ਇਹਦਾ ਰਵਾ ਆਪਾਂ ਰੱਖ ਲਿਆ। ਦੋ ਝੋਟੀਆਂ ਇਹਦੀਆਂ ਆਪਣੇ ਕੋਲੇ ਹੈਗੀਆਂ, ਇੱਕ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੇ ਮੋਦੀ ਬੁੱਲ ਦੀ ਝੋਟੀ ਆ ਆਪਣੇ ਕੋਲੇ, ਉਹ ਵੀ ਇਸੇ ਮੱਝ ਦੀ ਕੋਈ ਹੈਗੀ, ਤੇ ਇੱਕ ਝੋਟੀ ਹੋਰ ਆਪਣੇ ਕੋਲੇ, ਉਹ ਵੀ ਇਸੇ ਮੱਝ ਦੀ ਕੋਈ ਆ। ਕਿਉਂਕਿ ਇਹ ਰਵਾ ਠੰਡਾ ਸੀਲ ਆ, ਫੈਟ ਵੀ ਚੰਗੀ ਆਉਂਦੀ ਆ ਤੇ ਦੁੱਧ ਵੀ ਲੰਮਾ ਸਮਾਂ ਦਿੰਦਾ। ਤੇ ਬਾਕੀ ਦੋ ਮਹੀਨਿਆਂ 'ਤੇ ਹਰੇਕ ਵਾਰੀ ਇਹ ਬਣ ਜਾਂਦੀ ਹੈ, ਕਦੇ ਇਹਨੇ ਵਰਾ ਨਹੀਂ ਬੰਨਿਆ ਗਾ। ਤੇ ਤੁਸੀਂ ਮੰਨ ਸਕਦੇ ਹੋ ਵੀ ਪੰਜਾਂ ਮਹੀਨਿਆਂ ਦੀ ਗੱਭਣ ਆ ਤੇ ਦੋ ਮਹੀਨੇ ਬਾਅਦ ਇਹ ਬਣ ਗਈ ਸੀਗੀ। ਤੇ ਤਕਰੀਬਨ ਇਹਨੂੰ ਸੂਈ ਨੂੰ ਹੋ ਗਏ ਸੱਤ ਮਹੀਨੇ, ਦੋ ਤੋਂ ਢਾਈ ਮਹੀਨੇ ਇਹ ਹੋਰ ਦੁੱਧ ਦੇਊਗੀ। ਤੇ ਇਹ ਸਾਰੀ ਡਿਟੇਲ ਸੀ, ਜਿਹਨੂੰ ਵੀ ਪਸੰਦ ਆਉਂਦੀ ਆ ਸਕਰੀਨ 'ਤੇ ਨੰਬਰ ਚੱਲੀ ਜਾਂਦਾ, ਇਸ ਨੰਬਰ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਤੋਰ ਕੇ ਆਪਾਂ ਤੁਹਾਨੂੰ ਦਿਖਾਉਂਦੇ ਨਹੀਂ, ਤੇ ਕਿਉਂਕਿ ਤੋਕੜ ਗੱਭਣ ਇਹ ਕਿਹੜਾ ਸੱਜਰ ਆ ਗਈ। ਤੇ ਬਾਕੀ ਜਿਹੜੀ ਵੀਡੀਓ ਬਣਾ ਰਹੇ ਹਾਂ ਆਪਾਂ, ਦਸ ਕੁ ਦਾ ਸਾਢੇ ਕੁ ਦਸ ਦਾ ਟਾਈਮ ਹੈਗਾ, ਤੇ ਧਾਰ ਇਹਦੀ ਚੋਈ ਵੀ ਹੈਗੀ, ਚੋਣ ਤੋਂ ਬਾਅਦ ਹੀ ਆਪਾਂ ਬਣਾ ਰਹੇ ਹਾਂ। ਇੱਦਾਂ ਹੀ ਥੋੜ੍ਹਾ ਜਿਹਾ ਤੁਹਾਨੂੰ ਆਪਾਂ ਹਿਲਾ ਕੇ ਦਿਖਾ ਦਾਂਗੇ। ਬਾਕੀ ਤੁਸੀਂ ਇੱਧਰ ਦੂਜੇ ਪਾਸੇ ਤੋਂ ਵੀ ਦੇਖ ਸਕਦੇ ਹੋ, ਫੇਸ ਕੁਆਲਿਟੀ ਸਿੰਗਾਂ ਸੁੰਗਾਂ ਦੀ ਐਨ ਜਮਾਂ ਕੁੰਡੀ ਹੈਗੀ, ਬਾਡੀ ਬਣਤਰ ਵੀ ਚੰਗੀ ਆ, ਕੋਈ ਲਿੱਸੀ ਨਹੀਂ ਹੈਗੀ ਕਿਸੇ ਪਾਸਿਓਂ। ਥਣਾਂ ਥੁਣਾਂ ਦੇ ਵਿੱਚ ਵਿੱਥੀ ਵੁੱਥੀ ਬਹੁਤ ਵਧੀਆ ਹੈਗੀ ਤੇ ਚਾਰੇ ਥਣ ਇੱਕੋ ਜਿਹੇ ਹੈਗੇ, ਕਿਸੇ ਤਰ੍ਹਾਂ ਦਾ ਕੋਈ ਨੁਕਸ ਨਹੀਂ ਹੈਗਾ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਲਿਜਾ ਸਕਦੇ ਹੋ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜਿਹੜੇ ਨਵੇਂ ਆਏ ਆ, ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ। ਠੀਕ ਆ ਨਾ, ਉਹੀ ਫੋਨ ਲਾਇਓ ਜਿਹਨੂੰ ਰੇਟ ਜੱਚਦਾ। ਤੇ ਡਿਟੇਲ ਆਪਾਂ ਤਕਰੀਬਨ ਸਾਰੀ ਦੱਸ ਹੀ ਦਿੱਤੀ ਹੈ, ਜਿਹਨੂੰ ਡਿਟੇਲ ਸਾਰੀ ਦੇਖ ਕੇ ਇਹ ਚੰਗੀ ਲੱਗਦੀ ਹੈ ਤੇ ਉਹੀ ਫੋਨ ਲਾਇਓ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।